ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਜੇਕਰ ਕੋਈ ਦੁਕਾਨਦਾਰ ਪੁਰਾਣੀ ਐਮ ਆਰ ਪੀ ਤੇ ਸਮਾਨ ਵੇਚਦਾ ਹੈ ਤਾਂ ਕੀ ਕਰਨਾ ਚਾਹੀਦਾ ਹੈ? ਜੀ ਐਸ ਟੀ ਸੁਧਾਰ ਸੋਮਵਾਰ ਭਾਰਤੀ ਨਵਰਾਤਰੀ ਦੇ ਪਹਿਲੇ ਦਿਨ ਲਾਗੂ ਹੋ ਗਏ। ਇਸ ਨਾਲ ਸਾਨੂੰ ਸਾਰਿਆਂ ਨੂੰ ਲੋੜੀਂਦੀਆਂ ਨੱਬੇ ਪ੍ਰਤੀਸ਼ਤ ਚੀਜ਼ਾਂ ਸਸਤੀਆਂ ਹੋ ਗਈਆਂ ਹਨ। ਐਤਵਾਰ ਨੂੰ ਰਾਸ਼ਟਰ ਨੂੰ ਸੰਬੋਧਨ ਕਰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਕਿ ਤਿੰਨ ਸੌ ਪਚੱਤਰ ਤੋਂ ਵੱਧ ਚੀਜ਼ਾਂ ਸਸਤੀਆਂ ਹੋ ਗਈਆਂ ਹਨ। ਇਸ ਵਿੱਚ ਘਿਓ, ਪਨੀਰ, ਨਮਕੀਨ ਅਤੇ ਸੁੱਕੇ ਮੇਵੇ ਵਰਗੀਆਂ ਰੋਜ਼ਾਨਾ ਜ਼ਰੂਰੀ ਚੀਜ਼ਾਂ ਸ਼ਾਮਲ ਹਨ। ਟੀਵੀ, ਏਸੀ, ਫਰਿੱਜ ਅਤੇ ਵਾਸ਼ਿੰਗ ਮਸ਼ੀਨ ਵਰਗੇ ਉਤਪਾਦ ਵੀ ਸਸਤੇ ਹੋ ਗਏ ਹਨ। ਨਵੀਂ ਜੀਐਸਟੀ ਪ੍ਰਣਾਲੀ ਵਿੱਚ ਨੜਿਨਵੇਂ ਪ੍ਰਤੀਸ਼ਤ ਚੀਜ਼ਾਂ ਪੰਜ ਪ੍ਰਤੀਸ਼ਤ ਟੈਕਸ ਸਲੈਬ ਦੇ ਅਧੀਨ ਆ ਗਈਆਂ ਹਨ। ਹੁਣ ਸਿਰਫ ਦੋ ਟੈਕਸ ਸਲੈਬ ਬਚੇ ਹਨ, ਪੰਜ ਪ੍ਰਤੀਸ਼ਤ ਅਤੇ ਅਠਾਰਾਂ ਪ੍ਰਤੀਸ਼ਤ। ਅਤਿ ਲਗਜ਼ਰੀ ਵਸਤੂਆਂ ਤੇ ਚਾਲੀ ਪ੍ਰਤੀਸ਼ਤ ਟੈਕਸ ਲਗਾਇਆ ਜਾਵੇਗਾ। ਨਵੀਆਂ ਜੀਐਸਟੀ ਦਰਾਂ ਲਾਗੂ ਹੋਣ ਤੋਂ ਬਾਅਦ ਕੁਝ ਸਵਾਲ ਉੱਠੇ ਹਨ। ਕੀ ਘਟਾਈ ਗਈ ਐਮਆਰਪੀ ਬਾਜ਼ਾਰ ਵਿੱਚ ਮੌਜੂਦ ਵਸਤੂਆਂ ਤੇ ਪ੍ਰਤੀਬਿੰਬ ਹੋਵੇਗਾ? ਕਿਹੜੇ ਉਤਪਾਦਾਂ ਦੀ ਕੀਮਤ ਤੇ ਕੋਈ ਪ੍ਰਭਾਵ ਨਹੀਂ ਪਵੇਗਾ? ਸਾਨੂੰ ਕਿਵੇਂ ਪਤਾ ਲੱਗੇਗਾ ਕਿ ਦੁਕਾਨਦਾਰ ਨੇ ਪੂਰੀ ਛੋਟ ਦਿੱਤੀ ਹੈ? ਜੇਕਰ ਦੁਕਾਨਦਾਰ ਅਜੇ ਵੀ ਪੁਰਾਣੀ ਐਮਆਰਪੀ ਤੇ ਸਮਾਨ ਵੇਚ ਰਿਹਾ ਹੈ ਤਾਂ ਕੀ ਕਰਨਾ ਚਾਹੀਦਾ ਹੈ? ਜੀਐਸਟੀ ਦੋ ਪੁਆਇੰਟ ਜ਼ੀਰੋ ਨਾਲ ਸੰਬੰਧਿਤ ਇਹਨਾਂ ਸਵਾਲਾਂ ਦੇ ਜਵਾਬ। ਕੀ ਘਟਾਈ ਗਈ ਐਮਆਰਪੀ ਅੱਜ ਤੋਂ ਬਾਜ਼ਾਰ ਵਿੱਚ ਪ੍ਰਤੀਬਿੰਬਤ ਹੋਵੇਗਾ? ਘਟਾਈ ਗਈ ਐਮਆਰਪੀ ਅੱਜ ਤੋਂ ਬਾਜ਼ਾਰ ਵਿੱਚ ਹਰ ਵਸਤੂ ਤੇ ਪ੍ਰਤੀਬਿੰਬ ਨਹੀਂ ਹੋਵੇਗਾ, ਕਿਉਂਕਿ ਦੁਕਾਨਦਾਰਾਂ ਕੋਲ ਪੁਰਾਣਾ ਸਮਾਨ ਦਾ ਪੁਰਾਣਾ ਸਟਾਕ ਹੈ ਅਤੇ ਉਹਨਾਂ ਤੇ ਪੁਰਾਣੀ ਐਮਆਰਪੀ ਪ੍ਰਦਰਸ਼ਿਤ ਹੋਵੇਗੀ। ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਕਿ ਸਮਾਨ ਤੇ ਘਟੀਆਂ ਦਰਾਂ ਵਾਲੇ ਸਟਿੱਕਰ ਲਗਾਉਣਾ ਲਾਜ਼ਮੀ ਨਹੀਂ ਹੈ। ਕੀ ਪੁਰਾਣੇ ਸਟਾਕ ਤੋਂ ਸਮਾਨ ਖਰੀਦਣ ਨਾਲ ਜੀਐਸਟੀ ਕਟੌਤੀ ਦਾ ਲਾਭ ਨਹੀਂ ਮਿਲੇਗਾ? ਸਾਰੇ ਗਾਹਕਾਂ ਨੂੰ ਜੀਐਸਟੀ ਕਟੌਤੀ ਦਾ ਪੂਰਾ ਲਾਭ ਮਿਲੇਗਾ, ਭਾਵੇਂ ਉਹ ਪੁਰਾਣਾ ਸਟਾਕ ਤੋਂ ਸਮਾਨ ਖਰੀਦਦੇ ਹਨ। ਸਰਕਾਰ ਨੇ ਨਿਰਦੇਸ਼ ਦਿੱਤਾ ਹੈ ਕਿ ਦੁਕਾਨਦਾਰਾਂ ਨੂੰ ਬਾਈ ਸਤੰਬਰ ਤੋਂ ਜੀਐਸਟੀ ਦਰ ਵਿੱਚ ਕਟੌਤੀ ਕਾਰਨ ਸਸਤੀਆਂ ਹੋਈਆਂ ਚੀਜ਼ਾਂ ਵੇਚਣੀਆਂ ਚਾਹੀਦੀਆਂ ਨੇ। ਇਸ ਦਾ ਮਤਲਬ ਹੈ ਕਿ ਦੁਕਾਨਦਾਰ ਵਿੱਚ ਦੁਕਾਨਦਾਰ ਵਿੱਚ ਦੁਕਾਨ ਵਿੱਚ ਸਟਾਕ ਨਵਾਂ ਹੈ ਜਾਂ ਪੁਰਾਣਾ, ਗਾਹਕਾਂ ਨੂੰ ਕਟੌਤੀ ਦਾ ਲਾਭ ਮਿਲੇਗਾ। ਕੀ ਦੁਕਾਨਦਾਰ ਨੂੰ ਛੋਟ ਵਾਲੀਆਂ ਕੀਮਤਾਂ ਤੇ ਪੁਰਾਣਾ ਸਟਾਕ ਵੇਚਣ ਨਾਲ ਨੁਕਸਾਨ ਹੋਵੇਗਾ? ਛੋਟ ਵਾਲੀਆਂ ਜੀਐਸਟੀ ਦਰ ਤੇ ਪੁਰਾਣੀਆਂ ਚੀਜ਼ਾਂ ਵੇਚਣ ਨਾਲ ਕੋਈ ਨੁਕਸਾਨ ਨਹੀਂ ਹੋਵੇਗਾ। ਸਰਕਾਰ ਦੇ ਅਨੁਸਾਰ ਦੁਕਾਨਦਾਰ ਜੀਐਸਟੀ ਰਿਟਰਨ ਭਰਨ ਵੇਲੇ ਇਸ ਨੂੰ ਐਡਜਸਟ ਕਰਨਗੇ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।